ਨਗਰ ਨਿਗਮ ਚੋਣਾਂ ਜਿਵੇਂ ਜਿਵੇਂ ਨਜ਼ਦੀਕ ਆ ਰਹੀਆਂ ਹਨ, ਤਿਵੇਂ ਤਿਵੇਂ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਆਪਣੀਆਂ ਆਪਣੀਆਂ ਰਣਨੀਤੀਆਂ ਤੇਜ਼ ਕਰ ਦਿੱਤੀਆਂ ਜਾ ਰਹੀਆਂ ਹਨ, ਜਿਸ ਦੇ ਤਹਿਤ ਅੱਜ Congress ਦੇ ਵੱਲੋਂ ਵੀ ਦੁੱਗਰੀ ਦੇ ਵਾਰਡ ਨੰਬਰ ਅੜਤਾਲੀ ਤੋਂ ਸੰਭਾਵਿਤ ਉਮੀਦਵਾਰ ਦੇ ਵੱਲੋਂ ਆਪਣਾ ਦਫ਼ਤਰ ਖੋਲ੍ਹ ਕੇ ਚੋਣਾਂ ਦਾ ਬਿਗਲ ਵਜਾ ਦਿੱਤਾ। ਇਸ ਦੌਰਾਨ ਦਫ਼ਤਰ ਦੇ ਉਦਘਾਟਨੀ ਸਮਾਗਮ ਦੇ ਵਿੱਚ Congress ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਵੀ ਪਹੁੰਚੇ, ਜਿਨ੍ਹਾਂ ਨੇ Punjab ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੌਰਾਨ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਨਗਰ ਨਿਗਮ ਚੋਣਾਂ ਨਜ਼ਦੀਕ ਆ ਰਹੀਆਂ ਹਨ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਤਿਆਰੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ Congress ਪਾਰਟੀ ਨਗਰ ਨਿਗਮ ਚੋਣਾਂ ਨੂੰ ਲੈ ਕੇ ਪੂਰੇ ਤਰੀਕੇ ਦੇ ਨਾਲ ਤਿਆਰ ਹੈ।
ਆਪਣੇ ਆਫਿਸਿਸ ਖੋਲ੍ਹ ਲਏ ਹੈ ਤੇ ਉਹਦੇ ਪਾਸੇ ਤੁਰੇ ਹੋਏ।
ਹਾਂਜੀ।
ਪਰ ਸਭ ਤੋਂ ਬੜੀ ਗੱਲ ਇਹ ਹੈ, Congress ਪਾਰਟੀ ਦੇ ਵਿੱਚ ਜਿੱਥੇ ਅਸੀਂ ਇਸ ਇਲੈਕਸ਼ਨ ਲਈ ਤਿਆਰ ਹੁੰਦੇ ਜਾਂਦੇ ਹਾਂ, ਨਾਲ ਅਸੀਂ ਆਪਣਾ ਜਥੇਬੰਦਕ ਢਾਂਚਾ ਵੀ ਖੜਾ ਕਰਦੇ ਜਾਂਦੇ। ਇਹ ਦਫ਼ਤਰ ਜਿਹੜੇ ਖੁੱਲ੍ਹ ਰਹੇ ਹੈ, ਇਹ ਦਫ਼ਤਰ ਲੋਕਾਂ ਦੀ ਭਲਾਈ ਲਈ ਹੈ।
ਬਸ ਹੁਣ ਬੰਦ ਕਰਾ ਦਿਓ ਜੀ।
ਜਿੱਥੇ ਲੋਕਾਂ ਦੇ ਭਲੇ ਲਈ ਕੰਮ ਕਰਨਾ ਹੈ, ਉੱਥੇ ਨਾਲ ਦੀ ਨਾਲ ਅਸੀਂ Congress ਪਾਰਟੀ ਦੇ ਜਿਹੜੇ ਵੀ ਪ੍ਰੋਗਰਾਮ ਆਉਣਗੇ, ਉਹਨੂੰ ਇਲਾਕਿਆਂ 'ਚ ਕਿਸ ਤਰੀਕੇ ਇੰਪਲੀਮੈਂਟ ਕਰਨਾ ਹੈ, ਲੋਕਾਂ ਨੂੰ ਕਿਸ ਤਰੀਕੇ ਪਾਰਟੀ ਨਾਲ ਜੋੜਨਾ ਹੈ, ਇਹ ਸਾਰੇ ਕੰਮਾਂ ਵਾਸਤੇ ਅਸੀਂ ਇਲਾਕਿਆਂ ਦੇ ਵਿੱਚ ਆਪਣੇ ਆਪਣੇ ਦਫ਼ਤਰ ਖੋਲ੍ਹਦੇ ਜਾ ਰਹੇ ਹਾਂ। ਸਾਡੀ ਖੁਸ਼ਕਿਸਮਤੀ ਹੈ, ਇੱਥੇ ਸਰਦਾਰ ਸਤਵੰਤ ਸਿੰਘ ਹੋਣਾ ਨੇ ਇੱਥੇ ਐਫਰਟ ਕਰਿਆ ਹੈ, Congress ਨੂੰ ਇੱਥੇ ਇੱਕ ਬੂਸਟ ਮਿਲਿਆ ਹੈ, ਪੁਰਾਣੀ Congress ਸਾਰੀ ਨਾਲ ਆ ਇੱਥੇ। ਤੇ ਅੱਜ ਜਿਸ ਤਰੀਕੇ ਦਾ ਮਾਹੌਲ ਬਾਹਰ ਦੇਖਣ ਨੂੰ ਮਿਲਦਾ ਹੈ, ਤਾਂ ਇਸ ਤੋਂ ਕੋਈ Congress ਪਾਰਟੀ ਦੀ ਅੱਜ ਦੀ ਤਾਰੀਖ ਦੇ ਵਿੱਚ ਕਿਸ ਤਰੀਕੇ ਚੜ੍ਹਦੀ ਕਲਾ ਹੈ, ਉਹਦੇ 'ਚ ਕੋਈ ਸ਼ੱਕ ਸ਼ੁਬਾ ਰਹਿ ਨਹੀਂ ਜਾਂਦਾ। ਤੇ ਪਰਮਾਤਮਾ ਇਸੇ ਤਰੀਕੇ ਸਾਡੇ ਸਾਰੇ ਵਰਕਰਾਂ ਨੂੰ ਬਲ ਬਖਸ਼ੇ। ਸਾਡੀ ਤਾਂ ਇਹੀ ਹੈ, ਸਾਰੀ senior leadership time to time ਹਰ ਦਫ਼ਤਰ ਨੂੰ ਵਿਜ਼ਿਟ ਕਰਦੀ ਰਹੇਗੀ। ਜਿਵੇਂ ਇਸ ਇਲਾਕੇ ਦੇ ਵਿੱਚ ਇਹ ਸਿਰਕੱਢ ਬੰਦੇ ਨੇ, ਨਾਲ ਸਾਰੇ ਪੁਰਾਣੇ ਕਾਂਗਰਸੀਆਂ ਨੂੰ ਨਾਲ ਲੈ ਕੇ Congress ਪਾਰਟੀ ਦੀ ਚੜ੍ਹਦੀ ਕਲਾ ਤੇ ਲੋਕਾਂ ਦੀ ਮਦਦ ਲਈ ਹਮੇਸ਼ਾ ਤਤਪਰ ਰਹਿਣਗੇ, ਇਹ ਮੇਰਾ ਵਿਸ਼ਵਾਸ ਹੈ।
ਸਰ, ਵੱਡੀ ਗਿਣਤੀ ਵਿੱਚ ਜਿਹੜੇ ਨੇ ਕੁਝ ਕਾਂਗਰਸੀ ਅੱਜ ਕਹਿ ਸਕਦੇ ਹਾਂ ਵੀ ਦੂਜੀਆਂ ਪਾਰਟੀਆਂ 'ਚ ਵੀ ਗਏ ਨੇ, ਕਿੱਦਾਂ ਲੱਗਦਾ ਵੀ ਜਿਵੇਂ ਉਮੀਦਵਾਰਾਂ ਦੀ ਚੋਣ ਜਾਂ ਫਿਰ?
ਹੁਣ ਤਾਂ ਸਾਰੇ ਕਾਂਗਰਸੀ ਵਾਪਸ ਆਉਣ ਲੱਗ ਗਏ। ਜਿਹੜੇ ਗਏ ਵੀ ਨੇ, ਕਿਤੇ ਨਾ ਕਿਤੇ Congress ਪਾਰਟੀ ਕੋਲ ਲੀਡਰਸ਼ਿਪ ਦੀ ਕੋਈ ਕਮੀ ਨਹੀਂ ਹੈ। ਦੂਸਰੀਆਂ ਪਾਰਟੀਆਂ 'ਚ ਜੇ ਤੁਸੀਂ ਸਮਝ ਲਓ ਤਾਂ ਕੈਂਡੀਡੇਟ ਲੱਭਣ ਦੀ ਵੀ ਪ੍ਰੋਬਲਮ ਆ ਰਹੀ। ਸੋ Congress ਤਾਂ ਨਰਸਰੀ ਹੈ ਲੀਡਰਸ਼ਿਪ ਦੀ। ਅਸੀਂ ਤਾਂ ਲੀਡਰ ਤਿਆਰ ਕਰਦੇ ਹਾਂ। ਕਈ ਵਾਰ ਕੁਝ ਜਿਹੜੇ ਸਾਡੇ ਲੀਡਰ ਹੁੰਦੇ ਆ, ਵੈਸਟਡ ਇੰਟਰਸਟ ਲਈ, ਕੋਈ ਇੰਡੀਵਿਜੂਅਲ ਫਾਇਦੇ ਲਈ ਦੂਸਰੀਆਂ ਪਾਰਟੀਆਂ 'ਚ ਜਾਂਦੇ ਆ, ਪਰ ਅਲਟੀਮੇਟਲੀ ਜੇ ਤੁਸੀਂ ਉਹਨਾਂ ਨਾਲ ਵੀ ਗੱਲ ਕਰ ਲਓ ਤਾਂ ਆਫ ਕੈਮਰਾ ਉਹ ਵੀ ਕਹਿਣਗੇ ਵੀ ਸਾਡਾ ਪਿਛੋਕੜ ਕਿਹੜਾ ਹੈ ਤੇ ਸਾਨੂੰ ਆਈਡੀਓਲੋਜੀ ਕਿਹੜੀ ਪਸੰਦ ਹੈ। ਓਪਰਚੁਨਿਸਟਿਕ ਹੁੰਦੀਆਂ ਗੱਲਾਂ ਕੁਝ, ਉਹ ਉਸ ਨੂੰ ਮਗਰ ਲੱਗ ਕੇ ਚਲੇ ਚਲੇ ਜਾਂਦੇ ਆ। ਔਰ ਮੈਨੂੰ ਉਮੀਦ ਹੈ ਵੀ ਜਿਸ ਤਰੀਕੇ ਹੁਣ ਵਾਪਸੀਆਂ ਸ਼ੁਰੂ ਹੋ ਗਈਆਂ ਤੇ ਬੜੇ ਪੈਮਾਨੇ 'ਚ ਆਉਣ ਵਾਲੇ ਟਾਈਮ 'ਚ ਵੀ ਵਾਪਸ ਜਿੰਨੇ Congress ਦੇ ਲੀਡਰ ਕੋਈ ਡਰ ਤੋਂ ਜਾਂ ਕੁਝ ਛੋਟੇ ਛੋਟੇ ਫਾਇਦਿਆਂ ਲਈ ਗਏ ਸੀਗੇ, ਉਹ ਵਾਪਸ ਆਉਣਗੇ।
ਸਰ, ਸਭ ਤੋਂ ਪਹਿਲਾਂ ਕਾਰਪੋਰੇਸ਼ਨ ਚੋਣਾਂ ਦੀ ਗੱਲ ਕਰਦੇ ਹਾਂ। ਕਹਿੰਦੇ ਇਤਰਾਜ਼ ਵਗੈਰਾ ਨਹੀਂ ਲੈ ਗਏ, ਉਹ ਬ- ਸਭ ਨੂੰ ਨਜ਼ਰਅੰਦਾਜ਼ ਕਰਕੇ ਜਿਹੜੀਆਂ ਨੇ ਵੀ ਕਾਰਪੋਰੇਸ਼ਨ ਚੋਣਾਂ ਦਾ ਜਿਹੜਾ ਐਲਾਨ ਕਹਿੰਦੇ।
ਮੈਂ ਕਿਹਾ ਜੀ, ਕਿਹੜੀ ਮਰਜ਼ੀ ਲਕੀਰ ਜਿੱਥੇ ਮਰਜ਼ੀ ਪਾ ਲੈਣ, ਅਸੀਂ ਲੜਨ ਨੂੰ ਤਿਆਰ, ਸਾਨੂੰ ਕੁਝ ਹੈ ਹੀ ਨਹੀਂ। ਇਹ ਲਕੀਰਾਂ ਦੇ ਖਦਸ਼ੇ ਉਹਨਾਂ ਵਾਸਤੇ ਜਿਨ੍ਹਾਂ ਨੂੰ ਲੱਗਦਾ ਹੋਏਗਾ ਵੀ ਅਸੀਂ ਕਿਸ ਤਰੀਕੇ Congress ਦੇ ਕੈਂਡੀਡੇਟ ਹਰਾਉਣੇ ਹੈ। ਉਹਨਾਂ ਦਾ ਮਕਸਦ ਸਿਰਫ ਇਹੀ ਹੈ। ਪਰ ਸਾਡੀ ਲੀਡਰਸ਼ਿਪ ਜਿਹੜੀ ਲੋਕਲ ਲੈਵਲ ਤੇ ਲੋਕਾਂ ਦੇ ਵਿੱਚ ਹਰਮਨ ਪਿਆਰੀ ਹੈ, ਉਹ ਬਿਲਕੁਲ ਪਰਵਾਹ ਨਹੀਂ ਕਰਦੀ ਕਿਹੜੇ ਵਾਰਡ ਨੂੰ ਜਨਰਲ ਕੀਤਾ ਜਾ ਰਿਹਾ, ਕਿਹੜੇ ਨੂੰ ਰਿਜ਼ਰਵ ਕੀਤਾ ਜਾ ਰਿਹਾ, ਕਿ ਕਿਹਦੀ ਲਕੀਰ ਕਿਹੜੀ ਸੜਕ ਤੇ ਖਿੱਚੀ ਜਾ ਰਹੀ ਹੈ। ਜਿਹੜਾ ਲੀਡਰ ਹੁੰਦਾ, ਉਹ ਇੱਕ ਸੜਕ ਤੇ ਵੀ ਲੀਡਰ ਰਹਿੰਦਾ, ਦੂਸਰੇ ਤੇ ਵੀ। ਜੇ ਉਹ ਇੱਧਰ ਪਾਪੂਲਰ ਹੈ ਤੇ ਦੂਸਰੇ ਪਾਸੇ ਵੀ ਪਾਪੂਲਰ ਹੋਏਗਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਡੇ ਸਾਰੇ ਬੰਦੇ ਪੱਬਾਂ ਭਾਰ ਹੋਏ ਪਏ ਆ ਜਦੋਂ ਦਾ ਇਲੈਕਸ਼ਨ ਉਹਨਾਂ ਨੂੰ ਪਤਾ ਚੱਲਿਆ ਨੇੜੇ ਆਂਦਾ ਜਾ ਰਿਹਾ।
ਇੱਕ ਆਸ਼ੂ ਜੀ, ਰੋਸ ਜਤਾਇਆ ਜਾਂਦਾ ਜਦੋਂ ਪਬਲਿਕ ਸਰਵੇ ਕਰਦੇ ਆ ਤੇ ਪਬਲਿਕ ਇਹ ਕਹਿੰਦੀ ਹੈ ਕਿ ਪੰਜ ਸਾਲ ਪਹਿਲਾਂ ਹੱਥ ਜੋੜ ਕੇ ਵੋਟਾਂ ਮੰਗ ਲਿੱਤੀਆਂ, ਤੂੰ ਮੇਰੀ ਮਾਂ, ਤੂੰ ਮੇਰੀ ਭੈਣ ਕਹਿ ਕੇ ਬਹੁਤ ਪਿਆਰ ਦੇ ਨਾਲ ਸਾਨੂੰ ਵੋਟਾਂ ਮੰਗ ਲਈਆਂ, ਉਸ ਤੋਂ ਬਾਅਦ ਸਾਨੂੰ ਪੰਜ ਸਾਲ ਕੌਂਸਲਰ ਦੀ ਸ਼ਕਲ ਨਹੀਂ ਦਿਖਾਈ ਦਿੱਤੀ। ਅਗਰ ਜੇਕਰ ਕੰਮ ਲੈ ਕੇ ਜਾਂਦੇ ਸੀਗੇ ਤੇ ਸਾਡੇ ਨਾਲ ਬਹੁਤ ਰੂਡ ਵੇ ਦੇ ਨਾਲ ਕੌਂਸਲਰ ਸਾਨੂੰ ਇਸ ਤਰੀਕੇ ਤੋਂ ਧੁਤਕਾਰ ਕੇ ਬਾਹਰ ਕੱਢ ਦਿੰਦੇ ਸੀ। ਜੇ ਕੋਈ ਕਹਿੰਦਾ ਸੀ ਸਾਡੇ ਸੀਵਰੇਜ ਦੀ ਪ- ਸਮੱਸਿਆ ਆਉਂਦੀ ਹੈ ਜਾਂ ਪਾਣੀ ਗੰਦੇ ਦੀ ਸਮੱਸਿਆ ਆਉਂਦੀ ਹੈ।
ਬਸ ਬਸ, ਹਾਂ, ਸਮਝ ਗਏ।
ਮੈਨੂੰ ਨਹੀਂ ਸਮਝ ਆਉਂਦਾ ਤੁਸੀਂ ਕਿਹਦੇ ਬਾਰੇ ਕਹਿ ਰਹੇ ਹੋ, ਪਰ ਜਿਹੜਾ ਕਾਉਂਸਲਰ ਕੰਮ ਕਰੇਗਾ ਉਹ ਲੋਕਾਂ 'ਚ ਹਰਮਨ ਪਿਆਰਾ ਹੋਏਗਾ ਦੋਸਤ। ਕਿਸੇ ਜੇ ਕਿਸੇ ਨੇ ਕੰਮ ਨਹੀਂ ਕੀਤਾ ਹੋਏਗਾ, ਲੋਕ ਆਪੇ ਉਹਨੂੰ ਇਲੈਕਸ਼ਨ 'ਚ ਦੇ ਦੇਣਗੇ। ਜਿਹੜੇ ਹਵਾ ਦੇ ਨਾਲ ਆਏ ਸੀਗੇ, ਜਿਹੜੀਆਂ ਸਰਕਾਰਾਂ ਜਿਹੜੀਆਂ ਹਵਾ ਦੇ ਨਾਲ ਇੱਕ ਝੂਠ ਬੋਲ ਕੇ ਇੱਕ ਮਾਹੌਲ ਕ੍ਰੀਏਟ ਕਰਕੇ ਬਦਲਾਅ ਦਾ ਆਈਆਂ ਸੀਗੀਆਂ, ਉਹ ਦੋ ਸਾਲ ਦੇ ਵਿੱਚ ਕੀ ਉਹਨਾਂ ਨੇ ਕਰਿਆ ਤੇ ਪਿੱਛੇ ਪੰਜ ਸਾਲ Congress ਦੀ ਸਰਕਾਰ ਵੇਲੇ ਕੀ ਹੋਇਆ, ਲੋਕਾਂ ਦੇ ਸਾਹਮਣੇ ਹੈ ਦੋਸਤ। ਉਹ ਫੈਸਲਾ ਹੁਣ ਲੋਕਾਂ ਦੀ ਕਚਹਿਰੀ 'ਚ ਹੀ ਹੋਣਾ।
ਟਿਕਟਾਂ ਦੀ ਵੰਡ ਕਦੋਂ ਤੱਕ ਟਿਕਟਾਂ ਦੀ ਵੰਡ ਕਦੋਂ ਤੱਕ?
ਟਿਕਟਾਂ ਦੀ ਵੰਡ ਅਸੀਂ ਐਪਲੀਕੇਸ਼ਨਾਂ ਮੰਗ ਲਈਆਂ, ਸਾਰੇ ਜਿਹੜੇ ਜਿਹੜੇ ਕੰਟੈਂਡਰ ਨੇ ਉਹ ਅਪਲਾਈ ਕਰਦੇ ਪਏ ਆ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਅੱਗੇ ਬਣਦਾ ਜਾ ਰਿਹਾ ਹੈ, ਸਾਡੀ ਜਿਹੜੀ ਸਕਰੀਨਿੰਗ ਕਮੇਟੀ ਹੈ ਔਰ ਸਟੇਟ ਲੀਡਰਸ਼ਿਪ ਹੈ, ਉਹਦੇ ਤੇ ਡਿਸੀਜਨ ਲੈਂਦੀ ਜਾਏਗੀ।
ਸਰ, ਜਿਹੜੇ ਕੈਨੇਡਾ ਨੇ ਨਾ ਆਪਣੇ ਡਿਪਲੋਮੈਟਿਕ ਤਾਲੇ ਜਿਹੜੇ ਨੇ ਵਾਪਸ ਬੁਲਾ ਲਏ ਨੇ, ਕਿੱਦਾਂ ਦੇਖਦੇ ਹੋ? ਕਿਉਂਕਿ ਵੱਡੀ ਗਿਣਤੀ ਜਿਹੜੇ
ਬੜਾ ਮੰਦਭਾਗਾ ਇਹ Punjab ਲਈ, ਕਿਉਂਕਿ Punjab ਦਾ ਅੱਧਾ ਜੇ ਕਹੀਏ ਤਾਂ ਉਧਰ ਹੀ ਵਸਦਾ ਪਿਆ ਤੇ ਹਰੇਕ ਦੇ ਕਿਸੇ ਨਾ ਕਿਸੇ ਦੇ ਰਿਸ਼ਤੇ ਹੈ, ਕਿਸੇ ਨੇ ਉਧਰੋਂ ਇੱਧਰ ਆਉਣਾ ਤੇ ਇੱਧਰੋਂ ਉੱਧਰ ਜਾਣਾ, ਤੇ ਬਹੁਤ ਸਾਰੇ ਸਾਡੇ ਬੱਚੇ ਆ ਜਿਹੜੇ ਅੱਗੇ ਆਪਣੇ ਪੜ੍ਹਾਈ ਕਰਨ ਨੂੰ ਅੱਗੇ ਜਾਣਾ ਚਾਹੁੰਦੇ ਆ, ਉਹਦੇ ਲਈ ਮੁਸ਼ਕਿਲਾਂ ਆਉਣਗੀਆਂ। ਸੈਂਟਰ ਗਵਰਨਮੈਂਟ ਨੂੰ ਇਹ ਗੁਜ਼ਾਰਿਸ਼ ਹੈ ਵੀ ਇਹਨੂੰ ਇੱਕ ਵਿੰਡਿਕਟਿਵ ਐਟੀਟਿਊਡ ਨਾਲ ਨਾ ਲੈਣ, ਆਪਣੇ ਰਾਬਤੇ ਕਾਇਮ ਕਰਨ, ਜਿਹੜੇ ਡਿਪਲੋਮੈਟਿਕ ਰਿਲੇਸ਼ਨਸ ਨੇ ਉਹਨਾਂ ਦੇ ਤਹਿਤ ਲੋਕਾਂ ਲਈ ਚੀਜ਼ਾਂ ਆਸਾਨ ਕਿਸ ਤਰੀਕੇ ਹੋਣ, ਉਹ ਫਾਰਮੂਲੇ ਡਿਵੈਲਪ ਕਰਨ।
ਕੁੰਵਰ ਵਿਜੇ ਪ੍ਰਤਾਪ ਨੇ ਦੁਬਾਰਾ ਸਵਾਲ ਚੁੱਕਿਆ ਸਰਕਾਰ ਉੱਤੇ ਬੇਅਦਬੀ ਕਾਂਡ ਨੂੰ ਲੈ ਕੇ ਇਨਸਾਫ ਨਾ ਮਿਲਣ ਕਰਕੇ, ਕਿਵੇਂ ਤੁਸੀਂ?
ਸਰ, ਲਗਾ
ਜਿਵੇਂ ਜਿਵੇਂ ਲੋਕਾਂ ਨੇ ਕਹਿਣਾ ਸ਼ੁਰੂ ਕੀਤਾ ਸੀਗਾ ਬਈ ਇਹ ਸਰਕਾਰ ਸਿਵਾਏ ਜੁਮਲਿਆਂ ਤੋਂ ਕੁਝ ਨਹੀਂ, ਸਿਵਾਏ ਸ਼ੋਸ਼ੇਬਾਜ਼ੀ ਤੋਂ, ਜਿਹੜੀ ਤਮਾਸ਼ਬੀਨੀ ਤੋਂ ਕੁਛ ਨਹੀਂ ਕਰਦੀ। ਉਹ ਚੀਜ਼ਾਂ ਹੁਣ ਉਹਨਾਂ ਦੀ ਅੰਦਰ ਪਾਰਟੀਆਂ, ਉਹਨਾਂ ਦੇ ਅੰਦਰ ਬੈਠੇ ਐਮਐਲਏ ਦੱਸਣ ਲੱਗੇ। ਜਿਹੜੀ ਇਹ ਗੱਲਾਂ ਆਪੋਜੀਸ਼ਨ, ਖਾਸ ਤੌਰ ਤੇ Congress ਪਾਰਟੀ ਕਹਿੰਦੀ ਰਹੀ ਹੈ, ਉਹਦੇ ਤੇ ਮੋਹਰ ਉਹਨਾਂ ਦੀ ਆਪ ਦੀ ਪਾਰਟੀ ਦੇ ਹੁਣ ਐਮਐਲਏ ਹੀ ਲਗਾ ਰਹੇ।
ਸਰ, ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਰਿਪੋਰਟ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਗਏ ਨੇ ਕਿਤੇ ਨਾ ਕਿਤੇ, ਅਹ, ਸਵਾਲ ਕਹਿੰਦੇ ਕਿ ਜਿਹੜੇ ਪੀੜਤ ਸੀ ਉਹਨਾਂ ਨੂੰ ਜਿਹੜਾ ਆਰੋਪੀ ਬਣਾਇਆ ਗਿਆ ਜਾਂ ਗਵਾਹ ਸੀਗੇ ਜਿਹੜੇ।
ਮੈਂ ਤਾਂ ਕਹਿ ਰਿਹਾ ਵੀ ਹੁਣ ਸਾਰੀਆਂ ਚੀਜ਼ਾਂ ਤੇ ਸਵਾਲ ਤਾਂ ਖੜੇ ਹੋ ਹੀ ਗਏ। ਇਹ ਇਕੱਲਾ ਕੁੰਵਰ ਵਿਜੇ ਪ੍ਰਤਾਪ ਹੀ ਨਹੀਂ ਹੈ, ਇਹ ਤਾਂ ਤੁਸੀਂ ਇਸ਼ੂ ਡੇਢ ਸਾਲ ਦੇ ਹਾਰੇ ਹੀ ਚੱਕ ਸਾਰੇ ਹੀ ਚੱਕ ਲਓ, ਕਿਸੇ ਵੀ ਇਸ਼ੂ ਨੂੰ ਸਿਰੇ ਤੇ ਚੜ੍ਹਦਾ ਤੁਸੀਂ ਦੇਖ ਨਹੀਂ ਪਾਓਗੇ। ਹਰ ਜਗ੍ਹਾ ਤੇ ਕਿਤੇ ਯੂ ਟਰਨ ਹੈ ਜਾਂ ਜਾਂ ਇਕੱਲੀ ਅਨਾਉਂਸਮੈਂਟ ਹੀ ਰਹਿ ਗਈ, ਕੋਈ ਜ਼ਮੀਨ ਦੇ ਉੱਤੇ ਕਿਸੇ ਦੀ ਇੰਪਲੀਮੈਂਟੇਸ਼ਨ ਨਹੀਂ ਹੈ।
ਸਰ, Punjab ਵਿਧਾਨ ਸਭਾ ਦੇ ਵਿੱਚ ਬੜੀ ਕੱਲ ਬਹਿਸਬਾਜ਼ੀ ਹੋਈ ਹੈ, ਤੂੰ ਤੂੰ ਮੈਂ ਮੈਨੂੰ ਲੈ ਕੇ ਅਹ, ਤੂੰ ਤੂੰ ਮੈਂ ਮੈਂ ਤੱਕ ਗੱਲ ਜਿਹੜੀ ਪਹੁੰਚ ਗਈ ਹੈ, ਕਿੱਦਾਂ ਦੇਖਦੇ ਹੋ?
ਸਾਰੀ ਚੀਜ਼ਾਂ ਮਾਹੌਲ ਖਰਾਬ ਕਰਨਾ, ਪੋਲੀਟੀਕਲ ਜਿਹੜਾ ਮਾਹੌਲ ਪਹਿਲਾਂ ਹੁੰਦਾ ਸੀਗਾ, ਹਰੇਕ ਆਪੋਜੀਸ਼ਨ ਦਾ ਕੰਮ ਹੁੰਦਾ ਆ ਕੰਮਾਂ ਦੇ ਵਿੱਚੋਂ ਕੋਈ ਨੁਕਸ ਕੱਢਣਾ ਤੇ ਜੇ ਕੋਈ ਗਲਤੀ ਆ ਉਹਨੂੰ ਦਰੁਸਤ ਕਰਾਉਣ ਲਈ ਸਰਕਾਰਾਂ ਤੇ ਪ੍ਰੈਸ਼ਰ ਕ੍ਰੀਏਟ ਕਰਨਾ। ਪਰ ਅੱਜ ਦੀ ਤਾਰੀਖ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਬਣ ਗਿਆ ਇਹ ਕੋਈ ਆਪੋਜੀਸ਼ਨ ਦੀ ਆਵਾਜ਼ ਰਹੇ ਨਾ, ਜੇ ਕੋਈ ਬੋਲਦਾ ਤੇ ਉਹਨੂੰ ਅੰਦਰ ਕਰ ਦਿਓ, ਥ੍ਰੈਟ ਕਰੋ, ਕੋਈ ਨਾ ਕੋਈ ਤਰੀਕੇ ਉਹਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰੋ, ਜਿਹੜਾ ਜਮਹੂਰੀਅਤ ਲਈ ਬਿਲਕੁਲ ਠੀਕ ਨਹੀਂ ਹੈ।
ਕੁਲਵੀਰ ਜੀਰਾ ਦੀ ਗ੍ਰਿਫਤਾਰੀ ਜਿਹੜੀ ਹੈ ਜਾਂ ਦੀ ਕਹਿੰਦਾ ਰਿਹਾਈ ਤੇ ਲੱਗ
ਉਹ ਬਹੁਤ ਸਾਰੀਆਂ ਗ੍ਰਿਫਤਾਰੀਆਂ ਯਾਰ, ਬਹੁਤ ਛੋਟੀ ਗੱਲ ਕਰਦਾ, ਇੱਕ ਇੱਕ ਨਾਮ ਲੈਣਾ ਪਿਆ। ਜੇ ਤੂੰ ਲਿਸਟ ਹੀ ਲੈ ਲਵੇਂ ਤਾਂ ਇੱਥੇ ਸਾਰਾ ਸਵਾਏ ਸਿਆਸੀ ਦਵੇਸ਼ ਤੋਂ ਇਲਾਵਾ ਹੈ ਹੀ ਕੁਝ ਨਹੀਂ। ਪਿਛਲੇ ਡੇਢ ਸਾਲ 'ਚ ਹੋਇਆ ਹੀ ਕੁਝ ਨਹੀਂ। ਕੋਈ ਕੋਈ ਡਿਵੈਲਪਮੈਂਟ ਦਾ ਕੰਮ, ਕੋਈ ਲੋਕਾਂ ਦੇ ਵਾਸਤੇ ਕੋਈ ਪ੍ਰੋਜੈਕਟ ਅਨਾਉਂਸ ਕੀਤੇ ਹੋਣ, ਲੋਕਾਂ ਨੂੰ ਲਾਅ ਐਂਡ ਆਰਡਰ ਅੱਛਾ ਦਿੱਤਾ ਹੋਵੇ, ਮਾਹੌਲ ਇਹੋ ਜਿਹਾ ਦਿੱਤਾ ਹੋਵੇ, ਕੋਈ ਕਿਸਾਨੀ ਦਾ ਕੰਮ ਹੋਇਆ ਹੋਵੇ, ਕਿਸੇ ਜਵਾਨੀ ਦਾ ਕੰਮ ਹੋਇਆ, ਕੋਈ ਨਸ਼ਿਆਂ ਦੇ ਕੰਮ, ਕੁਛ ਵੀ ਕੰਮ ਨਹੀਂ ਹੈ।
ਸਹਾਇਕ ਪ੍ਰੋਫੈਸਰ ਨੇ ਖੁਦਕੁਸ਼ੀ ਕੀਤੀ ਹੈ ਜੀ, ਮੰਤਰੀ ਸਾਹਿਬ ਸਿੱਧੇ ਤੌਰ ਤੇ।
ਸਾਰੇ ਸਾਰੀਆਂ ਚੀਜ਼ਾਂ ਹੀ ਆ ਜਾਂਦੀਆਂ। ਮਿਸਰੂਲ ਹੈ, ਇੱਥੇ ਕੋਈ ਐਡਮਿਨਿਸਟ੍ਰੇਸ਼ਨ ਨਾਮ ਦੀ ਚੀਜ਼ ਨਹੀਂ ਹੈ। ਜਿਹੜੇ ਬੰਦੇ ਜਿਹੜੀਆਂ ਬੇਰੁਜ਼ਗਾਰਾਂ ਨੂੰ ਕਹਿੰਦੇ ਸੀਗੇ ਵੀ ਅਸੀਂ ਨੌਕਰੀਆਂ ਦੇਵਾਂਗੇ, ਹੁਣ ਸ਼ੋਸ਼ੇਬਾਜ਼ੀ ਇਹ ਐਡਵਰਟਾਈਜ਼ਮੈਂਟ ਦੇ ਦੁਆਰਾ ਲੋਕਾਂ ਨੂੰ ਜਿਹੜਾ ਭਰਮਾਇਆ ਜਾ ਰਿਹਾ, ਪਰ ਅਸਲੀਅਤ ਵਿੱਚ ਹਕੀਕਤ ਕੀ ਆ, ਉਹ ਖੁਦਕੁਸ਼ੀਆਂ ਦੱਸ ਰਹੀਆਂ, ਚਾਹੇ ਕੋਈ ਸਹਾਇਕ ਪ੍ਰੋਫੈਸਰ ਹੈ ਉਹਦੇ ਤੇ, ਚਾਹੇ ਕਿਸਾਨੀ ਦੇ ਉੱਤੇ ਕਿਸਾਨਾਂ ਤੇ ਹੈ, ਚਾਹੇ ਨਸ਼ਿਆਂ ਦੇ ਉੱਤੇ ਹੈ, ਤੇ ਰੋਜ਼ ਮੌਤਾਂ ਹੋ ਰਹੀਆਂ। ਪਰ ਇਹ ਆਪਣੇ ਨਸ਼ੇ ਦੇ ਵਿੱਚ ਅੱਜ ਵੀ ਬੈਠੇ ਆਪਣੀ ਵਾਹ ਵਾਹੀ ਤੇ ਆਪਣੇ ਇਸ਼ਤਿਹਾਰਬਾਜ਼ੀ ਨਾਲ ਹੀ ਆਪਣਾ ਜਿਹੜਾ ਆਪਣੇ ਆਪ ਨੂੰ ਹਾਂ ਖੁਸ਼ ਕਰਨ ਲਈ ਬਈ ਅਸੀਂ ਬੜੇ ਪਾਪੂਲਰ ਹੋ ਗਏ, ਬਹੁਤ ਅੱਛੇ ਕੰਮ। ਇਹੋ ਜਿਹੀ ਸਰਕਾਰ ਹੈ।
ਸਰ, ਇੱਕ ਤਰੀਕ ਨੂੰ ਲੈ ਕੇ ਕਿੱਦਾਂ ਦੇ ਦਾਂਗੇ, ਕਿਉਂਕਿ ਜਿਵੇਂ ਜਿਵੇਂ ਇੱਕ ਤਰੀਕ ਨੇੜੇ ਆ ਰਹੀ ਹੈ।
ਯਾਰ ਨੇੜੇ ਆਏਗੀ, ਪਤਾ ਲੱਗ ਜਾਏਗਾ। ਇਹ ਬੇਮਾਨੀ ਜੇ ਸਵਾਲ।
ਸਿੰਘ ਦੁੱਗਰੀ, ਵਾਰਡ ਨੰਬਰ ਅੜਤਾਲੀ।
ਸਵੰਤ ਸਿੰਘ, ਕਿਹੜਾ ਵਾਰਡ ਹੈ, ਕਿੰਨਾ ਨੰਬਰ ਵਾਰਡ? ਅੱਜ ਭਰਤ ਭੂਸ਼ਣ ਆਸ਼ੂ ਸਾਬਕਾ ਮੰਤਰੀ ਪਹੁੰਚੇ ਸੀ ਇਸ ਪ੍ਰੋਗਰਾਮ ਦੇ ਵਿੱਚ, ਕੀ ਮੈਟਰ ਕੀ ਸੀ ਅੱਜ ਦਾ ਜਿਹੜਾ ਪ੍ਰੋਗਰਾਮ?
ਅੱਜ ਦਾ ਮੈਟਰ ਸੀ ਵੀ ਲੋਕਾਂ ਦੀ ਜੋ ਦੁੱਖ ਤਕਲੀਫਾਂ ਨੇ, ਉਹਨਾਂ ਨੂੰ ਸੁਣਨ ਦੀ ਖਾਤਰ ਅੱਜ ਦਫ਼ਤਰ ਦਾ ਉਦਘਾਟਨ ਕੀਤਾ ਸੀ।
ਜੀ।
ਕਹਿੰਦੇ ਵੀ ਅੱਜ ਥਾਪੜਾ ਦੇ ਕੇ ਗਏ ਨੇ ਇਲੈਕਸ਼ਨ ਨੂੰ ਲੈ ਕੇ, ਕਾਰਪੋਰੇਸ਼ਨ ਚੋਣਾਂ ਦੀਆਂ ਤਿਆਰੀਆਂ ਜੇ ਮੰਨੀ ਅੱਜ ਤੋਂ ਉਹਨਾਂ ਦੀ ਸ਼ੁਰੂਆਤ ਹੋ ਗਈ।
ਹਾਂਜੀ, ਉਹਦੀ ਸ਼ੁਰੂਆਤ ਹੋ ਗਈ। ਜੋ ਪਾਰਟੀ ਹੁਕਮ ਕਰੂਗੀ ਆਪਾਂ।
ਹੁਕਮ ਤਾਂ ਤੁਹਾਨੂੰ ਕਰ ਹੀ ਰਹੀ ਜੀ ਪਾਰਟੀ ਅੱਜ।
ਤੁਹਾਡੀ ਤਿਆਰੀ ਹੈ? ਤੁਹਾਡੀ ਤਿਆਰੀ ਹੈ ਜੀ?
ਸਾਡੀ ਫੁੱਲ ਤਿਆਰੀ ਹੈ ਜੀ।
ਤੇ ਕਿਵੇਂ ਲੱਗਦਾ ਜੀ?
ਵਰਕਰਾਂ ਦੇ ਨਾਲ ਕਿੱਦਾਂ ਦਾ ਤੁਹਾਡਾ ਤਾਲਮੇਲ?
ਮੇਰਾ ਤਾਂ ਚਾਲੀ ਪੰਤਾਲੀ ਸਾਲ ਤੋਂ ਵਰਕਰ ਨਹੀਂ, ਐਜ਼ ਭਰਾ ਵਾਂਗੂ ਚੱਲਦਾ।
ਜੀ।
ਪਿਛਲੇ ਅ, ਜਦੋਂ ਤੁਸੀਂ ਇੱਥੇ ਐਕਟੀਵਿਟੀ ਸ਼ੁਰੂ ਕੀਤੀ ਹੈ, ਕਿਹੜੇ ਕਿਹੜੇ ਕੰਮ ਹੁਣ ਤੱਕ ਇਲਾਕੇ ਦੇ ਵਿੱਚ ਤੁਸੀਂ ਕਰਵਾ ਰਹੇ ਹੋ?
ਜਿਵੇਂ ਲਾਈਟਾਂ ਦੀ ਬਹੁਤ ਪ੍ਰੋਬਲਮ ਸਮੱਸਿਆ ਸੀ, ਉਹ ਸਾਰੀਆਂ ਲਾਈਟਾਂ ਆਪਾਂ ਆਪਣੇ ਕੋਲੋਂ ਪਰਚੇਜ਼ ਕਰਕੇ ਲਾਈਆਂ ਅਤੇ ਜਿੱਥੇ ਵੀ ਕੋਈ ਕਹਿੰਦਾ ਆਪਾਂ ਉੱਥੇ ਲਾਈਟਾਂ ਪਹੁੰਚਦੀਆਂ ਕਰ ਦਿੰਦੇ ਹਾਂ।
ਜੀ।
ਸਰ, ਜਿੱਦਾਂ ਦੇਖਿਆ।
ਕਿਹੜੇ ਕਿਹੜੇ ਕੰਮ ਨੇ ਜਿਹੜੇ ਇਸ ਇਲਾਕੇ ਦੇ ਹੋਣ ਵਾਲੇ, ਜਿਹੜੇ ਤੁਹਾਡੇ ਮਨ ਦੇ ਵਿੱਚ ਨੇ?
ਹੋਣ ਵਾਲੇ ਨੇ।
ਕਾਫੀ ਹੋਣ ਵਾਲੇ ਆ।
ਪਾਣੀ ਦੀ ਸਮੱਸਿਆ ਜਾਂ
ਪਾਣੀ ਦੀ ਸਮੱਸਿਆ ਲਈ ਅਸੀਂ ਸਮਰਸੀਬਲ ਕੋਲੋਂ ਕਰਾ ਕੇ ਦੇ ਦਿੱਤਾ, ਸਾਰਿਆਂ ਦੇ ਘਰਾਂ 'ਚ ਪਾਣੀ ਜਾ ਰਿਹਾ।
ਓਕੇ।
S M Z news ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।